ਇਸ ਟਾਈਮ ਅਸੀਂ ਦਿੱਲੀ ਏਅਰਪੋਰਟ ਦੇ ਟਰਮੀਨਲ ਤਿੰਨ ਤੇ ਖੜੇ ਆਂ। ਵੀ ਏਅਰ ਇੰਡੀਆ ਇੰਨਾ ਖੱਜਲ ਕਰਦੀ ਆ, ਰਹਿ ਰੱਬ ਦਾ ਨਾਂ। ਅਸੀਂ ਅੱਜ ਜਿੰਨਾ ਮੀਂਹ ਪਈ ਜਾਂਦਾ ਸੀਗਾ ਤੇ ਪਹਿਲਾਂ ਹੀ ਬੜਾ ਪਰੇਸ਼ਾਨ ਹੋ ਕੇ ਏਅਰਪੋਰਟ ਤੇ ਪਹੁੰਚੇ ਹਾਂ। ਜਲਥਲ ਜਲਥਲ ਹੋਈ ਪਈ ਸੀ ਸਾਰੇ ਪਾਸੇ, ਤੇ ਜਿਹੜੇ ਬਜ਼ੁਰਗ ਸੀ ਉਹ ਪਹਿਲਾਂ ਹੀ ਘਬਰਾਏ ਪਏ ਸੀ ਵੀ ਅੰਦ- ਪਤਾ ਨਹੀਂ ਕਿਵੇਂ ਮੌਕੇ ਤੇ ਪਹੁੰਚਾਂਗੇ। ਸੋ ਜਦ ਪਹੁੰਚੇ ਤੇ ਇੱਥੇ ਜਦੋਂ ਕਾਊਂਟਰ ਤੇ ਪਹੁੰਚੇ ਨਾ, ਤੇ ਏਅਰ ਇੰਡੀਆ ਵਾਲੇ ਪਤਾ ਕੀ ਹੈ, ਮੁੰਡੇ ਕੋਲ ਚੱਲੇ ਸੀਗੇ, ਮੁੰਡੇ ਦਾ ਆਈਡੀ ਕਾਰਡ ਅਸੀਂ ਪਹਿਲਾਂ ਹੀ ਵਿੱਚ ਕਾਗਜ਼ ਲਾਇਆ ਹੋਇਆ ਸੀਗਾ, ਫਿਰ ਵੀ ਕਹਿੰਦੇ ਮੁੰਡੇ ਦਾ ਪਾਸਪੋਰਟ ਲੈ ਕੇ ਆਓ। ਹੁਣ ਇਹ ਵਿਚਾਰੇ ਪਹਿਲੀ ਵਾਰੀ ਚੱਲੇ, ਨਾ ਇਹਨਾਂ ਨੂੰ ਕੁਝ ਪਤਾ, ਤੇ ਘਬਰਾ ਗਏ ਫੇਰ। ਹੁਣ ਇਹ ਤੇ ਅੱਠ ਨੰਬਰ ਗੇਟ ਹੈ, ਹੁਣ ਦੋ ਨੰਬਰ ਤੇ ਖੜੇ ਨਾ ਅਸੀਂ, ਅੱਠ ਨੰਬਰ ਗੇਟ ਤੇ ਵਿਚਾਰੇ ਬਜ਼ੁਰਗ ਉੱਥੇ ਸਾਨੂੰ ਲੱਭਣਗੇ ਵੀ ਸਾਡਾ ਨੈਟ ਚਲਾ ਕੇ ਦਿਓ ਸਾਨੂੰ, ਹੈ ਮੁੰਡੇ ਨਾਲ ਗੱਲ ਕਰਨੀ ਆ। ਮਤਲਬ ਕਹਿਣ ਦਾ ਮਤਲਬ ਵੀ ਏਅਰ ਇੰਡੀਆ ਕਿਉਂ ਨਹੀਂ ਬਾਜ ਆਉਂਦੀ? ਇਮੀਗ੍ਰੇਸ਼ਨ ਪੁੱਛੇ ਪੁੱਛੇ ਪਾਸਪੋਰਟ ਬਾਰੇ, ਤੁਸੀਂ ਕਿਉਂ ਪੁੱਛੀ ਜਾਂਦੇ ਹੋ? ਪਤਾ ਨਹੀਂ ਯਾਰ ਕੀ ਸਿਸਟਮ ਹੈ। ਏਅਰ ਇੰਡੀਆ ਦੀ ਟਿਕਟ ਨਾ ਧਿਆਨ ਨਾਲ ਬੁੱਕ ਕਰਿਆ ਕਰੋ, ਤੇ ਜੇ ਬੁੱਕ ਕਰਨੀ ਹੈ, ਆਧਾਰ ਕਾਰਡ, ਪੈਨ ਕਾਰਡ, ਪਲਾਟ ਦੀ ਰਜਿਸਟਰੀ, ਪੈਲੀ ਦੀ ਰਜਿਸਟਰੀ, ਗੱਡੀ ਦੀ ਆਰਸੀ, ਮੋਟਰਸਾਈਕਲ ਦੀ ਆਰਸੀ, ਠੀਕ ਹੈ, ਉੱਥੋਂ ਦੇ ਕਾਗਜ਼ ਦੇ ਉੱਥੋਂ ਦੇ ਕਾਗਜ਼ ਸਾਰੇ ਸੈਂਡ ਕਰ ਬਣਾ ਕੇ ਪੂਰੀ ਫਾਈਲ ਲੈ ਕੇ ਆਇਆ ਕਰੋ।
ਗੱਡੀ ਦੀ ਆਰਸੀ,
ਵੀ ਜੇ ਕੁਝ ਮੰਗਣਾ ਤੇ ਆਪਣੇ ਕੋਲੇ ਕੁਝ ਇਹ ਨਾ ਹੋਵੇ ਵੀ ਆਪਣੇ ਕੋਲ ਕੁਝ ਨਹੀਂ ਹੈਗਾ ਗਾ। ਆ ਲੱਭ ਲਓ ਜੀ, ਇਹਦੇ ਵਿੱਚ ਕਾਗਜ਼ ਵਾਧੂ ਪਏ ਜਾਂਦੇ ਚ। ਠੀਕ ਹੈ, ਉਹਨਾਂ ਖੱਜਲ ਕਰਦੇ ਆ, ਉਹਨਾਂ ਖੱਜਲ ਕਰਦੇ ਆ।
ਜਿੰਨਾ ਬੰਦਾ ਸ਼ਰੀਫ ਹੁੰਦਾ ਓਨਾ ਇਹ ਵੱਧ ਫਾਇਦਾ ਚੱਕਦੇ ਆ, ਓਨਾ ਵੱਧ ਖੱਜਲ ਕਰਦੇ ਆ।
ਜਿਹੜਾ ਪਹਿਲੀ ਵਾਰ ਜਾਂਦਾ ਉਹਨੂੰ ਬਹੁਤ ਖੱਜਲ ਕਰਦੇ ਆ,
ਜਿੰਨੇ ਜਿਹੜਾ ਬੰਦਾ ਥੋੜਾ ਜਿਹਾ ਅਵੇਅਰ ਹੈ ਇਸ ਚੀਜ਼ ਬਾਰੇ, ਜਿਹਨੂੰ ਪਤਾ ਨੌਲੇਜ ਹੈਗੀ ਆ, ਉਹ ਤਾਂ ਬੰਦਾ ਲੰਘ ਜਾਂਦਾ। ਜਿਹੜਾ ਬੰਦਾ ਭਲਾ ਮਾਨਸ ਹੁੰਦਾ, ਉਹ ਵੈਸੇ ਹੀ ਨਰਵਸ ਹੋ ਜਾਂਦਾ, ਤਾਂ ਉਹਨੂੰ ਬਹੁਤ ਠੱਗਦੇ ਆ ਇਹ।
ਉਹਨੂੰ ਠੱਗ ਲੈਂਦੇ ਆ। ਧਿਆਨ ਨਾਲ ਬਈ, ਏਅਰ ਇੰਡੀਆ ਦੀ ਟਿਕਟ ਨਾ ਧਿਆਨ ਨਾਲ ਬੁੱਕ ਕਰਾਓ।